ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਤੇ ਯੂਟਿਊਬ ਵਾਲਿਆਂ ਨੂੰ। ਵੀਰੋ, ਆਪਾਂ ਅੱਜ ਲੈ ਕੇ ਆਏ ਆਂ ਹਲ। ਸਾਰੀ ਵੀਡੀਓ ਹਲਾਂ ਦੇ ਹੀ ਆ, ਅਲੱਗ-ਅਲੱਗ ਏਰੀਆ ਦੇ ਹਲ ਆ। ਕੋਈ ਕਿਤੋਂ ਦੇ ਜ਼ਿਲ੍ਹੇ ਦੀ ਆ, ਕੋਈ ਕਿਤੋਂ ਦੇ ਜ਼ਿਲ੍ਹੇ ਦੀ, ਕੋਈ ਕਿਤੋਂ ਦੇ ਜ਼ਿਲ੍ਹੇ ਦੀ ਆ। ਸਾਰੀ ਵੀਡੀਓ ਵੇਖਿਓ, ਸਕਿੱਪ ਨਾ ਕਰਿਓ। ਵੀਰੇ, ਆਹ 11 ਹਲ ਆ, ਬਹੁਤ ਵਧੀਆ ਹਲ ਆ। ਵਿੱਚ ਇੱਕੋ ਐਂਗਲ ਤੇ ਮੋੜ ਕੇ ਐਂਗਲ ਬਣਾਈ ਵੀ ਆ ਇਹ। ਇਹਦੇ ਗਰਾਰਨ ਵਾਲੇ ਹਲ ਨਹੀਂ, ਦੂਜੇ ਆ, ਬੀਮ ਵਾਲੇ ਹਲ ਆ ਦੂਜੇ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਪੈਪ ਲੱਗਿਆ ਵਿਚਾਲੇ, ਡਿਜ਼ਾਈਨ ਪੂਰਾ ਬਣਾਇਆ ਵਾ, ਪੂਰੇ ਸੋਹਣੇ ਹਲ ਆ, ਪੂਰੇ ਸੁੱਧ ਹਲ ਆ। ਤੇ ਇਹ ਐਵੇਂ ਆਏਂ ਨਹੀਂ ਪਤਾ ਵੀ ਕਿਹੜੇ ਇਹਦੇ ਬਣੇ ਆ, ਉਹ ਤੁਸੀਂ ਫੋਨ ਲਾ ਕੇ ਪੁੱਛ ਲਿਓ। ਰੰਗ ਮਾਰਿਆ ਵਾ ਹਲਾਂ ਦੇ ਉੱਤੇ, ਬਹੁਤ ਵਧੀਆ ਹਲ ਆ, ਬਹੁਤ ਰੈਲੇ ਚੱਲਦੇ ਆ। ਜੇ ਵੀਰ ਭਾਈ ਨੇ ਕਿਸੇ ਨੇ ਲੈਣੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਕੋਕਾ ਪੀਸ ਹਲ ਆ। ਆਹ ਨੰਬਰ ਆ ਗਿਆ ਸਕਰੀਨ ਤੇ ਉੱਤੇ, ਸੰਪਰਕ ਕਰ ਸਕਦੇ ਆ। ਅਲੱਗ-ਅਲੱਗ ਏਰੀਆ 'ਚੋਂ ਆਪਾਂ ਹਲ ਲਏ ਆ, ਆਏ ਆਪਣੇ ਕੋਲੇ ਤੇ ਆਪਾਂ ਵੀਡੀਓ ਬਣਾ ਰਹੇ ਆ। ਵੀਰੇ, 11 ਹਲ ਆ, ਬਹੁਤ ਵਧੀਆ 11 ਹਲ ਆ। ਕਿਸੇ ਵੀਰ ਭਾਈ ਨੇ ਲੈਣੇ, ਵੀਰਾਂ ਸੰਪਰਕ ਕਰ ਲਓ। ਦੋ ਸੈੱਟ ਆ ਵੀਰ ਕੋਲੇ, ਇੱਕੇ ਕੋਲੇ, ਤੇ ਅਲੱਗ-ਅਲੱਗ ਏਰੀਆ 'ਚੋਂ ਆਪਾਂ ਹਲ ਲੈ ਕੇ ਆਏ ਆ। ਆਪਾਂ ਨੂੰ ਆਏ ਆ ਗਰੁੱਪ 'ਚ ਤੇ ਆਪਾਂ ਐਡ ਲਾਤੀ। ਅੱਡੋ ਅੱਡ ਜ਼ਿਲ੍ਹਿਆਂ 'ਚੋਂ ਆ, ਅੱਡੋ ਅੱਡ ਪਿੰਡਾਂ ਦੇ ਵਿੱਚੋਂ ਆ ਇਹ ਹਲ। ਆਹ 11 ਹਲ ਆ, ਇੱਕ ਨੀਲੇ ਹਲ ਆ, ਇੱਕੋ ਵੀਰ ਕੋਲੇ ਦੋਵੇਂ ਸੈੱਟ ਆ ਇਹ। ਜੇ ਕਿਸੇ ਵੀਰ ਭਾਈ ਨੇ ਲੈਣੇ ਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਪੂਰੇ ਹੈਵੀ ਬਣੇ ਵੇ ਆ, ਚੈਨਰ ਮਗਰ ਲੱਗੇ ਵੇ ਆ, ਦੂਜੇ ਟਰਨਾਂ ਵਾਲੇ ਆ ਇਹ, ਬੀਮ ਵਾਲੇ ਹਲ ਆ ਤੇ ਵਿੱਚੋਂ ਗਰਾਰ ਨਿਕਲਦੀ ਏ, ਟੁੱਟਦੇ ਨਹੀਂ ਹਲ। ਗੋਲ ਗੋਲਾਈ ਵਾਲੇ ਹਲ ਆ ਇਹ ਤੇ ਚੈਨਰ ਵਾਲੇ ਹਲ ਆ। ਕੱਦੂ ਕਰਨ ਨੂੰ ਬਹੁਤ ਨਜ਼ਾਰਾ ਚੈਨਰ ਦਾ। ਜੇ ਕਿਸੇ ਵੀਰ ਭਾਈ ਨੇ ਲੈਣੇ, ਵੀਰਾਂ ਸੰਪਰਕ ਕਰ ਲਓ। ਰੇਟ ਦੱਸਿਆ ਨਹੀਂ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਇਹ ਲਾਲ ਹਲਾਂ ਦਾ ਤੇ ਨੀਲੇ ਹਲਾਂ ਦਾ ਇੱਕੋ ਨੰਬਰ ਹੀ ਆ ਤੇ ਵੀਰ ਨਾਲ ਸੰਪਰਕ ਕਰ ਸਕਦੇ ਆ। ਹਲ ਬਹੁਤ ਵਧੀਆ, ਪੂਰੇ ਸੁੱਧ ਹਲ ਆ, ਚੈਨਰ ਮਗਰ ਲੱਗਿਆ ਦੋ ਹਲਾਂ ਦੇ ਹੀ, ਨਾਲ ਹੀ ਵੀਰਾਂ ਦਾ ਦੇਵਾਂਗੇ। ਹੁੱਕ ਲੱਗੀ, ਕੁੰਡੇ ਲੱਗੇ ਆ, ਨਵੇਂ ਬਿਲਕੁਲ ਫਾਲੇ ਆ। ਜੇ ਕਿਸੇ ਵੀਰ ਭਾਈ ਨੇ ਲੈਣੇ, ਵੀਰ ਨਾਲ ਸੰਪਰਕ ਕਰ ਲਓ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਲਾਲ ਤੇ ਨੀਲੇ ਹਲਾਂ ਦਾ ਰੇਟ ਇੱਕੋ ਹੀ ਆ ਇਹਨਾਂ ਦਾ। ਅਲੱਗ-ਅਲੱਗ ਏਰੀਆ 'ਚੋਂ ਆਪਾਂ ਹਲ ਲਏ ਆ, ਅਲੱਗ-ਅਲੱਗ ਨੰਬਰ ਲਾਵਾਂਗੇ ਅੱਡੋ ਅੱਡ। ਤੇ ਕੋਕਾ ਪੀਸ ਹਲ ਆ, ਵੇਖੋ ਕਰੋ, ਲਾਓ ਫੋਨ ਕਿਹਨੂੰ ਲੋੜ ਆ। ਬਿਲਕੁਲ ਨਵਿਆਂ ਵਰਗੇ ਹਲ ਪਏ ਆ ਜਮਾਂ। ਵੇਖੋ, ਆਹ ਸਕਰੀਨ ਤੇ ਵੀਰੇ, ਇੱਕ ਬਹੁਤ ਵਧੀਆ ਹਲ ਆ 11 ਤੇ ਸਕਰੀਨ ਦੇ ਉੱਤੇ ਨੰਬਰ ਵੀ ਚੱਲੀ ਜਾਂਦਾ ਤੇ ਫੋਟੋ ਤੇ ਵੀ ਨੰਬਰ ਲਾਇਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣੇ ਹੋਣ ਤੇ ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਹਲ ਆ, ਪੂਰੇ ਵਧੀਆ ਹਲ ਆ, ਹੈਵੀ ਹਲ ਆ, ਪੂਰੇ ਭਾਰੇ ਆ, 2.5 ਤੋਂ 3 ਕੁਇੰਟਲ ਦੇ ਹਲ ਆ, 11 ਹਲ ਆ ਤੇ ਪੂਰੇ ਉੱਤੇ ਸਕਰੀਨ ਤੇ ਨੰਬਰ ਆ ਗਿਆ, ਵੀਰ ਨਾਲ ਸੰਪਰਕ ਕਰਦੇ। ਰੇਟ ਵੀਰ ਨੇ ਦੱਸਿਆ ਨਹੀਂ। ਤੇ ਬੀਮ ਵਾਲੇ ਹਲ ਆ, ਵਿਚਾਲੇ ਪੈਪ ਲੱਗਿਆ ਵਾ ਤੇ ਦੂਜੀ ਪਤਲੀ ਗਰਾਰ ਨਾਲੇ ਵਿੱਚੋਂ ਗਰਾਰ ਇੱਕੋ ਵਿੰਗ ਪਾਇਆ ਉਹ ਇੱਕੋ ਦੇ ਹਲਾਂ ਦੇ।
ਇੱਕ ਤਾਂ ਦੂਜੇ ਹੁੰਦੇ ਨਾ ਗਰਾਰਨ ਵਾਲੇ, ਇਹ ਵਿੱਚੋਂ ਟਰਨ ਇੱਕੋ ਹੀ ਕੱਢੀ ਵੀ ਆ ਤੇ ਉਵੇਂ ਵਿੰਗ ਪਾਇਆ ਵਾ ਲੇਜ਼ਰ ਨਾਲ ਤੇ ਬਹੁਤ ਵਧੀਆ ਹਲ ਆ। ਕਿਸੇ ਵੀਰ ਭਾਈ ਨੇ ਲੈਣਾ ਵੀ। ਵੀਰੇ, ਥਰਾਜ ਖੜ੍ਹੇ ਆ ਹਲ, ਕਿਸੇ ਵੀਰ ਭਾਈ ਨੇ ਲੈਣੇ ਆ, ਸੰਪਰਕ ਕਰ ਸਕਦੇ ਆ। 11 ਹਲ ਆ ਤੇ ਪੂਰੇ ਭਾਰੇ ਬਣੇ, 3 ਤੋਂ 2.5 ਕੁਇੰਟਲ ਦੇ ਹਲ ਆ ਤੇ ਕਿਸੇ ਵੀਰ ਭਾਈ ਨੇ ਲੈਣੇ ਆ, ਵੀਰ ਸੰਪਰਕ ਕਰ ਲਓ। ਪੂਰੇ ਸੁੱਧ ਹਲ ਆ ਤੇ ਬੀਮ ਵਾਲੇ ਆ ਇਹ ਹਲ, ਉੱਤੇ ਗਰਾਰਨ ਬੀਮ ਲੱਗੇ ਆ ਤੇ ਵਿਚਾਲੇ ਵੀ ਪਤਲੀਆਂ ਗਰਾਰਨ ਵਾਲੇ ਬਣੇ ਹੋਏ ਆ। ਸੁੱਧ ਇੱਕੋ ਹੀ ਵਿੰਗ ਪਾਇਆ ਵਾ, ਗਰਾਰਨ ਵਾਲੇ ਨਹੀਂ, ਵਿੰਗ ਤਾਂ ਬਣਿਆ, ਲੇਜ਼ਰ ਕੱਟ ਨਾਲ ਬਣੇ ਵੇ ਆ ਇਹ। ਪੂਰੇ ਹੈਵੀ ਤੇ ਭਾਰੇ ਹਲ। ਜੇ ਕਿਸੇ ਵੀਰ ਭਾਈ ਨੇ ਲੈਣੇ, ਵੀਰਾਂ ਸੰਪਰਕ ਕਰ ਲਓ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਪੂਰੇ ਸੁੱਧ ਤੇ ਹੈਵੀ ਹਲ ਆ, ਕੋਕਾ ਪੀਸ ਹਲ ਆ, ਪੂਰੇ ਭਾਰੇ ਤੇ ਹੈਵੀ ਤੇ ਪੂਰੇ। ਉੱਤੇ ਫੋਨ ਨੰਬਰ ਆ ਗਿਆ ਸਕਰੀਨ ਤੇ, ਤੇ ਵੀਰਾਂ ਸੰਪਰਕ ਕਰ ਸਕਦੇ ਆ। ਤੇ ਰੇਟ ਵੀਰ ਨੇ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ, ਰੇਟ ਫੋਨ ਤੇ ਪੁੱਛ ਲਓ। ਪੂਰੇ ਭਾਰੇ ਤੇ ਹੈਵੀ ਹਲ ਆ। ਵੀਰੇ, ਭੂੰਡੀ ਆ ਟਾਟਾ ਵਾਲਿਆਂ ਦੀ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। 2016 ਮਾਡਲ ਆ, ਬਹੁਤ ਘੱਟ ਚੱਲੀ ਵੀ ਆ ਇਹ ਤੇ ਵੀਰ ਜੀ, ਤੇ ਕਿਸੇ ਮਖੂ ਏਰੀਏ 'ਚ ਖੜ੍ਹੀ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਤੇ ਇਹਨੂੰ ਹਾਥੀ ਵੀ ਕਹਿੰਦੇ, ਭੂੰਡੀ ਵੀ ਕਹਿੰਦੇ ਆ, ਸਾਡੇ ਤੇ ਇੱਧਰ ਭੂੰਡੀ ਭੂੰਡੀ ਕਹਿੰਦੇ ਆ। ਭਾਰ ਢੋਣ ਵਾਲੀ ਹੁੰਦੀ ਆ, ਇੱਕ ਟਨ ਇਹਨੂੰ ਪਾਸ ਆ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਖੂ ਏਰੀਏ 'ਚ ਖੜ੍ਹੀ ਆ। 2 ਲੱਖ ਡਿਮਾਂਡ ਕਰਦੇ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰਦੇ ਆ ਜੀ। 2 ਲੱਖ ਰੁਪਈਆ ਮੰਗਦੇ ਆ, ਮੌਕੇ ਤੇ ਮਾਣ ਤਾਣ ਕਰਦੇ ਆ। 16 ਮਾਡਲ, ਸਾਰੀ ਜਾਣਕਾਰੀ ਦੀ ਸਕਰੀਨ ਤੇ ਨੰਬਰ। ਸਤਿ ਸ੍ਰੀ ਅਕਾਲ ਵੀਰੇ, ਫੇਸਬੁੱਕ ਤੇ ਯੂਟਿਊਬ ਵਾਲਿਆਂ ਨੂੰ। ਵੀਰੇ, ਆਹ ਮੱਕੀ ਆ, ਕਿਸੇ ਵੀਰ ਭਾਈ ਨੇ ਲੈਣੀ, ਸੰਪਰਕ ਕਰ ਸਕਦੇ ਆ। ਬਹੁਤ ਵੱਡੀ ਮੱਕੀ ਆ, 1844 ਮੱਕੀ ਆ। ਜ਼ਿਲ੍ਹਾ ਮੋਗਾ, ਪਿੰਡ ਲੰਡੇ ਪਏ ਇਹ। ਜ਼ਿਲ੍ਹਾ ਮੋਗਾ, ਪਿੰਡ ਲੰਡੇ ਤੇ ਵਿੱਚ ਬੰਦਾ ਨਹੀਂ ਦੀਂਹਦਾ, 8-9 ਫੁੱਟ ਕੱਦ ਆ ਇਹਦਾ ਤੇ ਪੂਰੀ ਭਾਰੀ ਮੱਕੀ ਆ। ਉਹ ਵੇਖੋ, ਵੀਰ ਨੇ ਬਾਂਹ ਖੜ੍ਹੀ ਕੀਤੀ ਸੀ ਤਾਂ ਵੀ ਨਹੀਂ ਦਿਸਿਆ। ਤੇ 1844 ਮੱਕੀ ਆ ਵੀਰੇ, ਰੇਟ ਫੋਨ ਤੇ ਪੁੱਛ ਸਕਦੇ ਆ। ਸਾਰੀ ਸੰਪਰਕ ਜਾਣਕਾਰੀ ਲੈਣੀ ਆ, ਉਹ ਫੋਨ ਲਾ ਕੇ ਲੈ ਸਕਦੇ ਆ। ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ। ਜ਼ਿਲ੍ਹਾ ਮੋਗਾ, ਪਿੰਡ ਲੰਡੇ ਮੱਕੀ ਆ, ਵਿਕਾਊ ਆ, ਵਿਕਾਊ ਮੱਕੀ ਆ। ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਨਾਲ ਸੰਪਰਕ ਕਰ ਲਓ। ਤੇ ਮੱਕੀ ਬਹੁਤ ਵਧੀਆ, ਬਹੁਤ ਵੱਡੀ ਆ, ਬਹੁਤ ਭਾਰੀ ਮੱਕੀ ਆ। ਕਿਸੇ ਵੀਰ ਭਾਈ ਨੇ ਲੈਣੀ ਆ, ਸੰਪਰਕ ਕਰ ਲਓ। ਪਿੰਡ ਲੰਡੇ, ਜ਼ਿਲ੍ਹਾ ਮੋਗਾ। ਪੂਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।